ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਵਾਗਤ ਅੱਜ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਬਣਾ ਰਹੇ ਹਾਂ ਜੀ ਆਪਾਂ ਚੌਦਾਂ ਸੌ ਇੱਕ ਮੁੱਛਲ ਤੇ ਇੱਕ ਟਰਾਲੀ ਆਪਣੀ ਭਰ ਗਈ ਜੀ, ਉਹ ਖੜੀ ਆ ਛੇ ਸੌ ਪਚਵੰਜਾ ਵਾਲੀ mihindra ਵਾਲੀ ਤੇ ਜੌਂਡੀਅਰ ਵਾਲੀ ਭਰ ਰਹੇ ਹਾਂ। ਤੇ ਸਵੇਰ ਦੇ ਵੱਢ ਰਹੇ ਹਾਂ ਜੀ ਅੱਜ ਚੌਦਾਂ ਸੌ ਇੱਕ ਮੁੱਛਲ। ਤੇ ਦਸ਼ਮੇਸ਼ ਕਿਰਪਾਨ ਚੱਲ ਰਹੀ ਹੈ ਆਪਣੀ ਕਿਰਪਾਨ। ਤੇ ਝਾੜ ਝੂੜ ਤਾਂ ਜੀ ਇਹਦੇ ਘੱਟੇ ਆ, ਕੁਛ ਪਹਿਲਾਂ ਬਿਮਾਰੀਆਂ ਨੇ ਖਰਾਬ ਕਰਤੀਆਂ ਤੇ ਕੁਛ ਬਰਸਾਤ ਨੇ ਵੀ ਕੰਮ ਖਰਾਬ ਕਰਿਆ ਜੀ। ਐਤਕੀ ਬਰਸਾਤ ਬਹੁਤ ਪਈ ਹੈ। ਤੇ ਇੱਧਰ ਰਹਿ ਗਈ ਆਪਣੇ ਦੋ ਕਿੱਲੇ। ਇੱਧਰ ਆਪਣਾ ਜੌਂਡੀਅਰ ਟਰੈਕਟਰ ਖੜਾ ਜੀ ਤੇ ਚੱਲ ਰਹੀ ਆ ਮਸ਼ੀਨ ਆਪਣੀ। ਤੇ ਇਸ ਵਾਰ ਤਾਂ ਵੈਸੇ ਖੜੀਆਂ ਦੀ ਚੌਦਾਂ ਸੌ ਇੱਕ ਇਹ, ਪਿਛਲੇ ਸਾਲ ਗਿਰ ਗਈਆਂ ਤੀਆਂ ਤਾਂ ਵੀ ਝਾੜ ਠੀਕ ਤਾ, ਤੇ ਇਸ ਵਾਰ ਖੜੀਆਂ ਨੇ ਤਾਂ ਝਾੜ ਹੁਣ ਐਤਕੀ ਘੱਟ ਆ। ਕੁਛ ਬਿਮਾਰੀ ਨੇ ਘਾਟਾ ਪਾਤਾ, ਬੁੱਝੇ ਜਿਵੇਂ ਵਿੱਚ ਵਿੱਚ ਲੈੜੀਆਂ ਪੈ ਗਈਆਂ ਤੇ ਕੁਛ ਬਰਸਾਤ ਨੇ ਹੌਲੀਆਂ ਪਾਤੀਆਂ, ਲੇਟ ਕਰਤਾ ਕੰਮ, ਵੱਢਣ 'ਚ ਵੀ ਲੇਟ ਹੋ ਗਈ। ਲੋ ਜੀ, ਆਪਣੇ ਰੈਕ ਵੀ ਆ ਗਏ ਅੱਜ ਤੇ ਬਣਾ ਰਹੇ ਹਾਂ ਹੁਣ ਲਾਈਨਾਂ। ਦੇਖੋ ਜੀ ਕਿਵੇਂ ਇਕੱਠੇ ਕਰ ਰਹੇ ਹਾਂ।
ਰੈਕ ਦੀ ਜੀ ਐਤਕੀ ਬਹੁਤ ਕਹਾਣੀ, ਗੱਠਾਂ ਵਾਲੀ ਮਸ਼ੀਨ ਹੈਗੀ ਘੱਟਾਂ ਘੱਟ ਨੇ ਐਤਕੀ ਪਿੰਡ 'ਚ, ਡਿਮਾਂਡ ਜ਼ਿਆਦੇ ਹੈ। ਤੇ ਆਪਣਾ ਵੀ ਕਈ ਦਿਨ ਬਾਅਦ ਅੱਜ ਨੰਬਰ ਲੱਗਿਆ ਜੀ। ਲੋ ਜੀ, ਲੱਗੇ ਹੁਣ ਦਾਣੇ ਪਾਉਣ। ਤੇ ਸਾਡੇ ਪਿੰਡ ਦੀ ਮਸ਼ੀਨ ਆ ਜੀ, ਤੇ ਮੁੰਡਾ ਵੀ ਬਲੌਗ ਪਾਉਂਦਾ ਹੈ, ਸਟਿੱਕਰ ਹੈਗਾ ਢਿੱਲੋਂ ਬਲੌਗ ਹੈ, ਢਿੱਲੋਂ ਫਾਰਮ। ਤੇ ਪਾ ਰਹੇ ਹੁਣ ਦਾਣੇ, ਦੋ ਕਿੱਲੇ ਰਹਿ ਗਏ ਜੀ ਵੱਢਣ ਦੇ, ਬਾਅਦ ਨੇੜੇ ਲਾ ਚੱਲੇ ਲੱਗ ਚੱਲੇ ਜੀ ਕੰਮ। ਕੰਮ ਆਪਣਾ ਅੱਜ ਹੋ ਗਿਆ ਫਾਈਨਲ ਮੁੱਛਲ ਦਾ, ਤੇ ਤਕਰੀਬਨ ਆਪਣਾ ਵਢਾਈ ਦਾ ਕੰਮ ਫਾਈਨਲ ਹੀ ਹੋ ਗਿਆ ਅੱਜ ਸਾਰਾ। ਤੇ ਹੁਣ ਆਪਾਂ ਬਸ ਕਰਚਿਆਂ ਨੂੰ ਗੱਠਾਂ ਗੁੱਠਾਂ ਬਣਾ ਕੇ ਫਿਰ ਰੌਣੀ ਨਹੀਂ ਹੁੰਦੇ ਆ। ਤੇ ਵਿੱਚ ਆਪਾਂ ਗਿਆਰਾਂ ਇੱਕੀ ਅੜੇ ਕਣਕ ਵੀ ਬੀਜਣੀ ਆ, ਉਹ ਵੀ ਬਿਜਾਈ ਸ਼ੁਰੂ ਚੱਲ ਰਹੀ ਹੈ ਨਾਲ ਦੀ ਨਾਲ। ਤੇ ਬਸ ਜੀ ਹੁਣ ਆਪਾਂ ਆਹ ਰਹਿ ਗਏ ਦੋ ਕੁ ਗੇੜੇ ਤੇ ਵਢਾਈ ਦਾ ਕੰਮ ਆਪਣਾ ਫਾਈਨਲ ਅੱਜ। ਲੋ ਜੀ, ਟਰਾਲੀਆਂ ਆਪਾਂ ਲੈ ਕੇ ਘਰਾਂ ਪਹੁੰਚ ਗਏ ਆ, ਤੇ ਜੋਬਨ ਲੈ ਕੇ ਆਇਆ four by four Mahindra Novo, ਤੇ ਜੌਨ ਡੀਅਰ ਵਾਲੀ ਲਾ ਰਹੇ ਆ ਆਪਾਂ ਬੈਕ। ਇੱਕ ਮਿੰਟ ਇੱਕ ਮਿੰਟ ਖੜਦਾ, ਉਹ ਤੋਂ ਸਿੱਧਾ ਲਾ ਦੀ। ਤੇ ਜੌਨ ਡੀਅਰ ਲਾ ਰਹੇ ਆ ਜੀ ਇੱਧਰ ਨੂੰ ਬੈਕ। ਬਸ ਓਕੇ, ਚੱਲ ਵੀ ਲਿਆ ਜਾ, ਕੱਟ ਦੇ ਪੂਰਾ ਕੱਟ ਦੇ, ਚੱਲ ਚੱਲ।
ਉਹ ਉਧਰ ਲੈ ਗਿਆ, ਉਰੇ ਲਿਆ ਟਾਇਰ ਉਰੇ।
ਮੈਂ ਉਹੀ ਕਹਿੰਦਾ ਮੈਂ ਜਦ
ਅਸੀਂ ਤਾਂ ਡਰਾਈਵਰ ਦਾ ਤੂੰ ਆ, ਸਾਨੂੰ ਥੋੜੀ ਪਤਾ, ਪਤਾ ਤੈਨੂੰ ਹੋਣਾ। ਤਦ ਦੇ ਤੂੰ ਤਾਂ ਕੱਢ ਗਿਆ ਬਾਹਰ, ਛੱਡ ਗਿਆ ਨੂੰ। ਪਾਣੀ ਪੂਣੀ ਛੱਡ ਲਾ, ਟਾਈਮ ਬਹੁਤ ਹੋ ਗਿਆ। ਅੱਜ ਉਹ ਮੈਸ ਵਿੱਚ ਆਉਣਾ ਪੈਣਾ ਉਹਦਾ, ਚੰਦੇਜ ਉਹ ਕਰ ਲਈ। ਜੇਰ ਪੈ ਗਿਆ ਮੈਂ ਤਾਂ, ਉਹ ਸਿੱਟ ਕੇ ਆਉਣਾ ਪੈਣਾ ਅੱਜ ਆਪਾਂ ਨੂੰ। ਆਉਣ ਦੇ, ਆਉਣ ਦੇ, ਮੋੜ ਦੇ, ਕੱਟ ਦੇ ਯਾਰ, ਫੇਰ ਲੈ ਕੇ ਪਰਾਂ।
ਉਹ ਇੱਧਰ ਵੀ ਦੇਖਣਾ।
ਚੱਲ ਚੱਲ, ਹੋ ਗਈ, ਹੋ ਗਈ ਬੈਕ, ਹੋ ਗਈ, ਹੋ ਗਈ ਬੈਕ, ਲਾਤੀ ਲਾਤੀ, ਠੀਕ ਆ, ਠੀਕ ਆ, ਚੱਲ ਚੱਲ, ਬਸ। ਲੋ ਜੀ, ਜੋਬ ਨੇ ਲਾਤੀ ਟਰੈਲੀ ਬੈਕ ਤੇ ਸਾਹਿਬ ਵੀ ਆ ਗਿਆ। ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਸਾਡੇ ਚੈਨਲ ਨੂੰ ਤੇ ਚੈਨਲ ਕਰੋ ਸਬਸਕ੍ਰਾਈਬ। ਕਹਦੇ ਕਿ ਸਾਡੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਸਪੋਰਟ,
ਸਪੋਰਟ ਕਰੋ ਸਾਡੇ ਚੈਨਲ ਨੂੰ, ਲਾਈਕ ਵੀ ਕਰੋ,
ਤੇ ਚੈਨਲ ਨੂੰ ਕਰ ਲਿਓ Subscribe.
subscribe.
Okay, bye.
Bye bye.